ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਰੋਜ਼ ਦੀ ਤਰ੍ਹਾਂ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਜਿਹੇ ਸੂਟ। ਗਰਮੀਆਂ ਨੂੰ ਆਪਾਂ ਅ, ਧਿਆਨ ਵਿੱਚ ਰੱਖਦੇ ਹੋਏ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਆਪਾਂ ਰੂਬੀ ਦੇ ਕਾਟਨ ਦੇ ਬਹੁਤ ਹੀ ਸੋਹਣੇ ਸੂਟ। ਇਹਨਾਂ ਦੇ ਵਿੱਚੋਂ ਕੁਝ ਸੂਟ ਆਪਣੇ ਪਲੇਨ ਰੂਬੀ ਤੇ ਹੋਣਗੇ ਜੀ, ਰੂਬੀ ਹਾਰਮਨੀ ਤੇ ਹੋਣਗੇ, ਕੁਝ ਆਪਣੇ ਕੋਲੇ ਕਾਂਸਾ ਬਲਾਂਕਾ ਤੇ ਹੋਣਗੇ ਐਂਡ ਕੁਝ ਆਪਣੇ ਕੋਲੇ ਪਲੇਨ ਰੂਬੀ ਤੇ ਹੋਣਗੇ ਜੀ। ਸੋ ਤੁਸੀਂ ਉਹਨਾਂ ਦੇ ਵਿੱਚ ਕੋਈ ਵੀ ਸੂਟ ਲੈ ਸਕਦੇ ਹੋਗੇ ਤੇ ਇਹਨਾਂ ਦਾ ਪ੍ਰਾਈਸ ਵਿਦਆਊਟ ਦੁਪੱਟਾ ਰਹਿਣ ਵਾਲਾ ਜੀ ਛੱਬੀ ਸੌ। ਬਹੁਤ ਹੀ ਜੈਨੂਇਨ ਪ੍ਰਾਈਸ ਦੇ ਵਿੱਚ ਅਸੀਂ ਤੁਹਾਨੂੰ ਰੂਬੀ ਦੇ ਸੂਟ ਦੇ ਰਹੇ ਹਾਂ ਜੀ, ਸੋ ਤੁਸੀਂ ਲੈ ਸਕਦੇ ਹੋ ਜੀ ਤੇ ਬਹੁਤ ਹੀ ਵਧੀਆ ਡਿਜ਼ਾਈਨ ਨੇਗੇ। ਸੋ ਆਪਾਂ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਇਹ ਆ ਜਾਂਦਾ ਹੈ, ਬਹੁਤ ਹੀ ਪਿਆਰਾ ਗ੍ਰੀਨ ਸ਼ੇਡ ਆ ਜਾਂਦਾ, ਗਲੇ ਤੇ ਵਰਕ ਆ ਜਾਂਦਾ, ਬਹੁਤ ਹੀ ਪਿਆਰਾ ਜਿਹਾ ਵਰਕ ਕੀਤਾ ਹੋਇਆ ਗਲੇ ਦੇ ਉੱਪਰ ਐਂਡ ਨੀਚੇ ਸਾਰੇ ਦੇ ਵਿੱਚ ਬੂਟੀਆਂ ਆ ਜਾਂਦੀਆਂ ਬਹੁਤ ਹੀ ਸੋਹਣੀਆਂ। ਤੁਸੀਂ ਐਮਬ੍ਰੋਇਡਰੀ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀ ਅਸੀਂ ਐਮਬ੍ਰੋਇਡਰੀ ਕੀਤੀ ਹੋਈ ਹੈ ਐਂਡ ਇਸ ਦੀ ਸ਼ੇਡਿੰਗ ਬਹੁਤ ਹੀ ਪਿਆਰੀ ਸ਼ੇਡਿੰਗ ਹੈ ਐਂਡ ਸਾਰੇ ਦੇ ਵਿੱਚ ਇਸ ਦੇ ਇਸ ਤਰ੍ਹਾਂ ਬੂਟੀਆਂ ਆ ਜਾਂਦੀਆਂ ਜੀ। ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਵਿਦਆਊਟ ਦੁਪੱਟਾ ਇਹ ਸੂਟ ਨੇ ਐਂਡ ਇਹਨਾਂ ਸੂਟਾਂ ਦਾ ਪ੍ਰਾਈਸ ਰਹਿਣ ਵਾਲਾ ਜੀ ਛੱਬੀ ਸੌ। ਐਂਡ ਇਸ ਦੀ ਜੋ ਬਾਜੂ ਹੈ, ਬਾਜੂ ਦੇ ਉੱਪਰ ਇਸ ਤਰ੍ਹਾਂ ਡਿਫਰੈਂਟ ਜਿਹਾ ਵਰਕ ਕੀਤਾ ਹੋਇਆ ਜੀ ਐਂਡ ਬਹੁਤ ਹੀ ਵਧੀਆ, ਬਿਲਕੁਲ ਹੀ ਸੀ ਥਰੂ ਸਟੱਫ ਨਹੀਂ ਹੈਗਾ ਜੀ। ਨੈਕਸਟ ਆਪਣਾ ਰੂਬੀ ਬਰੋਸ਼ਾ ਆ ਜਾਂਦਾ ਜੀ, ਬਹੁਤ ਹੀ ਪਿਆਰਾ ਜਿਹਾ। ਇਸ ਦੇ ਉੱਪਰ ਅਸੀਂ ਐਮਬ੍ਰੋਇਡਰੀ ਕਰਾਈ ਹੋਈ ਹੈ। ਬਰੋਸ਼ੇ ਦੇ ਉੱਪਰ ਇਸ ਤਰ੍ਹਾਂ ਦੀ ਐਮਬ੍ਰੋਇਡਰੀ ਰਹਿਣ ਵਾਲੀ ਜੀ। ਨੀਚੇ ਗਲਾ ਆ ਗਿਆ, ਅ, ਨੀਚੇ ਘੇਰਾ ਆ ਗਿਆ ਜੀ, ਪੈਨਲ ਬਣਿਆ ਹੋਇਆ ਹੈਗਾ ਬਹੁਤ ਹੀ ਪਿਆਰਾ ਜਿਹਾ, ਇਸ ਦੇ ਉੱਪਰ ਸਾਰੇ ਵਰਕ ਕੀਤਾ ਹੋਇਆ ਹੈਗਾ। ਤੁਸੀਂ ਇਸ ਦੀ ਸ਼ੇਡਿੰਗ ਵਗੈਰਾ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਪਿਆਰੀ ਹੈ। ਮੈਂ ਨਜ਼ਦੀਕ ਤੋਂ ਤੁਹਾਨੂੰ ਇਸ ਦੀ ਲੁੱਕ ਵੀ ਦਿਖਾ ਦਿੰਨੀ ਹੈ। ਇਸ ਤਰ੍ਹਾਂ ਦੀ ਲੁੱਕ ਹੈ ਪ੍ਰਿੰਟ ਦੀ, ਬਹੁਤ ਹੀ ਸੋਹਣੀ ਐਂਡ ਬਹੁਤ ਹੀ ਜੈਨੂਇਨ ਪ੍ਰਾਈਸ ਦੇ ਵਿੱਚ ਤੁਹਾਨੂੰ ਦੇ ਰਹੇ ਹਾਂ। ਸਾਰੇ ਪੇਸਟਲ ਜਿਹੇ ਸ਼ੇਡ ਨੇਗੇ ਜੀ ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਸ ਤਰ੍ਹਾਂ ਫਲਾਵਰ ਬਣੇ ਹੋਏ ਆ ਜੀ। ਬਹੁਤ ਹੀ ਪਿਆਰਾ ਜਿਹਾ ਸਟੱਫ ਹੈਗਾ, ਸੌਫਟ ਸਟੱਫ ਹੈਗਾ। ਬਾਜੂ ਦੇ ਉੱਪਰ ਇਸ ਤਰ੍ਹਾਂ ਦੀ ਐਮਬ੍ਰੋਇਡਰੀ ਰਹਿਣ ਵਾਲੀ ਹੈ ਜੀ। ਸਾਰੇ ਸੂਟਸ ਦੀ ਬਾਜੂ ਦੇ ਉੱਪਰ ਕੁਛ ਨਾ ਕੁਛ ਵਰਕ ਕੀਤਾ ਹੋਇਆ ਜੀ। ਨੈਕਸਟ ਆਪਣਾ ਆ ਜਾਂਦਾ ਗ੍ਰੀਨ ਕਲਰ। ਜਿਵੇਂ ਅੱਜ ਕੱਲ ਟ੍ਰੈਂਡ ਹੈਗਾ ਵੀ ਸਿੰਗਲ ਥ੍ਰੈਡ ਦੇ ਦਾ ਵਰਕ ਦਾ, ਉਸ ਤਰ੍ਹਾਂ ਅਸੀਂ ਇਹ ਲੈ ਕੇ ਆਏ ਹਾਂਗੇ ਜੀ। ਬਹੁਤ ਹੀ ਪਿਆਰਾ ਜਿਹਾ ਇਹ ਵਰਕ ਕੀਤਾ ਹੋਇਆ ਹੈਗਾ ਸਿੰਗਲ ਕਲਰ ਦੇ ਨਾਲ, ਆਫ ਵਾਈਟ ਦੇ ਨਾਲ। ਨੀਚੇ ਬਹੁਤ ਹੀ ਪਿਆਰਾ ਜਿਹਾ ਇਸ ਤਰ੍ਹਾਂ ਘੇਰਾ ਬਣਿਆ ਹੋਇਆ ਹੈਗਾ, ਪੈਨਲ ਆ ਜਾਂਦਾ ਜੀ ਐਂਡ ਸਾਰੇ ਦੇ ਵਿੱਚ ਬਹੁਤ ਹੀ ਸੋਹਣੀਆਂ ਸਿੰਗਲ ਟਾਂਕੇ ਦੇ ਵਿੱਚ ਬੂਟੀਆਂ ਸਪਰੈਡ ਕੀਤੀਆਂ ਹੋਈਆਂ ਤੁਸੀਂ ਦੇਖ ਸਕਦੇ ਹੋਗੇ। ਘੇਰਾ ਵੀ ਬਹੁਤ ਪਿਆਰਾ ਬਣਿਆ ਹੋਇਆ। ਮੈਂ ਨਜ਼ਦੀਕ ਤੋਂ ਐਮਬ੍ਰੋਇਡਰੀ ਚੈੱਕ ਕਰਵਾ ਦਿੰਨੀ ਆ ਜੀ। ਬਹੁਤ ਹੀ ਸੋਹਣੀ ਐਮਬ੍ਰੋਇਡਰੀ ਹੈ ਐਂਡ ਇਹ ਸੂਟ ਦਾ ਵੀ ਸੇਮ ਪ੍ਰਾਈਸ ਛੱਬੀ ਸੌ। ਇਸ ਸੂਟ ਦੇ ਸਾਰੇ ਸੂਟ ਆਪਣੇ ਛੱਬੀ ਸੌ ਦੇ ਹੈ ਜੀ। ਇਹ ਸੇਮ ਡਿਜ਼ਾਈਨ ਦੇ ਵਿੱਚ ਆਪਣੇ ਕੋਲੇ ਇੱਕ ਕਲਰ ਹੋਰ ਅਵੇਲੇਬਲ ਹੈ ਜੀ, ਇਹ ਵਾਲਾ ਲਾਈਟ ਫਰੋਜ਼ੀ। ਇਸ ਦੇ ਉੱਤੇ, ਲਾਈਟ ਫਰੋਜ਼ੀ ਦੇ ਉੱਤੇ ਅਸੀਂ ਡਾਰਕ ਫਰੋਜ਼ੀ ਦੇ ਨਾਲ ਐਮਬ੍ਰੋਇਡਰੀ ਕੀਤੀ ਹੋਈ ਹੈ ਜੀ। ਇਸ ਤਰ੍ਹਾਂ ਇਸ ਦੇ ਵੀ ਘੇਰੇ ਤੇ ਸੇਮ ਐਮਬ੍ਰੋਇਡਰੀ ਹੈ ਐਂਡ ਸਾਰੇ ਦੇ ਵਿੱਚ ਬੂਟੀਆਂ ਸਪਰੈਡ ਕੀਤੀਆਂ ਹੋਈਆਂ ਨੇ ਜੀ। ਬਹੁਤ ਹੀ ਸੋਹਣੇ ਜਿਹੇ ਕਲਰ ਕੰਬੀਨੇਸ਼ਨ ਅਸੀਂ ਪਾਏ ਹੋਏ ਆ। ਇਹ ਵੀ ਸਾਰਾ ਸਿੰਗਲ ਜਾਣੀ ਕਿ ਥ੍ਰੈਡ ਦੇ ਨਾਲ ਅਸੀਂ ਵਰਕ ਕੀਤਾ ਹੋਇਆ ਹੈਗਾ। ਰੂਬੀ ਦਾ ਸਟੱਫ ਹੈ, ਬਿਲਕੁਲ ਵੀ ਸੀ ਥਰੂ ਨਹੀਂ ਐਂਡ ਇਹ ਸੂਟ ਦਾ ਵੀ ਪ੍ਰਾਈਸ ਸੇਮ ਛੱਬੀ ਸੌ ਜੀ।
ਨੈਕਸਟ ਆਪਣਾ ਆ ਜਾਂਦਾ ਜੀ ਪਲੇਨ ਫੈਬਰਿਕ ਦੇ ਉੱਪਰ, ਇਹ ਬਲੂ ਕਲਰ ਆ ਜਾਂਦਾ। ਇਸ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈਗਾ। ਆਰੀ ਪਲੱਸ ਮਸ਼ੀਨ ਦਾ ਵਰਕ ਹੈ। ਇਹ ਸਾਰਾ ਆਰੀ ਚ ਵਰਕ ਆਏਗਾ, ਇਹ ਮਸ਼ੀਨ ਦੇ ਵਿੱਚ ਆ ਜਾਏਗਾ ਜੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਜੀ ਲੁੱਕ ਹੈ, ਨਿਊ ਸ਼ੇਡ ਹੈਗਾ ਤੇ ਬਿਲਕੁਲ ਵੀ ਸੀ ਥਰੂ ਨਹੀਂਗਾ। ਤੁਸੀਂ ਇਸ ਨੂੰ ਐਜ਼ it wear ਕਰ ਸਕਦੇ ਹੋ। ਐਂਡ ਇਹ ਸੂਟ ਦਾ ਵੀ ਸੇਮ ਪ੍ਰਾਈਸ ਰਹਿਣ ਵਾਲਾ ਜੀ ਛੱਬੀ ਸੌ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਨੈਕਸਟ ਇਹ ਆ ਜਾਂਦਾ ਜੀ, ਬਹੁਤ ਹੀ ਪਿਆਰਾ ਜਿਹਾ ਮਿੱਠਾ ਜਿਹਾ ਕਲਰ ਆ ਜਾਂਦਾ ਇਹ। ਇਸ ਦੇ ਵਿੱਚ ਜਿਵੇਂ ਇੱਕ ਸਾਈਡ ਤੇ ਛੋਟੀਆਂ ਬੂਟੀਆਂ ਨੇ ਐਂਡ ਸੈਂਟਰ ਦੇ ਵਿੱਚ ਇਸ ਦੇ ਜੋ ਪੈਨਲ ਦੀ ਜਗ੍ਹਾ ਤੇ ਅਸੀਂ ਇਹ ਬੜੇ ਵਾਲੇ ਫਲਾਵਰ ਕੀਤੇ ਹੋਏ ਆ। ਤੁਸੀਂ ਨਜ਼ਦੀਕ ਤੋਂ ਦੇਖ ਸਕਦੇ ਹੋ, ਬਹੁਤ ਹੀ ਸੌਫਟ ਜਿਹਾ ਸਟੱਫ ਆ ਜਾਂਦਾ, ਸਾਰਾ ਸਿੰਗਲ ਟਾਂਕੇ ਦਾ ਵਰਕ ਹੈ। ਐਂਡ ਇਸ ਦੀਆਂ ਜੋ ਬਾਟਮ ਬਾਜੂ ਨੇ, ਬਹੁਤ ਹੀ ਸੋਹਣੀਆਂ ਡਿਫਰੈਂਟ ਜਿਹੇ ਤਰੀਕੇ ਨਾਲ ਅਸੀਂ ਬਣਾਈਆਂ ਨੇ। ਇਸ ਤਰ੍ਹਾਂ ਦੀਆਂ ਬਾਜੂ ਆ ਜਾਣਗੀਆਂ ਜੀ, ਲਾਈਨ ਆ ਜਾਏਗੀ, ਉੱਪਰ ਇਸ ਤਰ੍ਹਾਂ ਬੂਟੀਆਂ ਬਣੀਆਂ ਹੋਈਆਂ ਨੇ ਜੀ। ਹੈਵੀ ਬਾਜੂ ਹੈ ਜੀ ਇਸ ਦੀਆਂ। ਐਂਡ ਇਸ ਸੂਟ ਦਾ ਵੀ ਸੇਮ ਪ੍ਰਾਈਸ ਛੱਬੀ ਸੌ ਹੈ ਜੀ। ਸੋ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਨੈਕਸਟ ਆਪਣੇ ਕੋਲ ਇਸ ਤਰ੍ਹਾਂ ਗ੍ਰੀਨ ਕਲਰ ਆ ਜਾਂਦਾ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ। ਸੋ ਮੈਂ ਦਿਖਾਉਣੀ ਹੈਗੀ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਜੀ ਐਮਬ੍ਰੋਇਡਰੀ ਇਸ ਦੇ ਵਿੱਚ ਕੀਤੀ ਹੋਈ ਹੈਗੀ। ਇਹ ਐਮਬ੍ਰੋਇਡਰੀ ਆ ਜਾਂਦੀ ਹੈ ਜੀ ਇਸ ਦੇ ਵਿੱਚ। ਇਹ ਸਾਰਾ ਆਰੀ ਦਾ ਕੰਮ ਹੋਏਗਾ ਜੀ, ਇਹ ਸਾਰਾ ਪਫ ਵਰਕ ਹੈ ਜੋ ਮਸ਼ੀਨ ਦੇ ਵਿੱਚ ਹੋਏਗਾ ਜੀ। ਇਸ ਤਰ੍ਹਾਂ ਪੈਨਲ ਪਾਇਆ ਹੋਇਆ, ਬਹੁਤ ਹੀ ਸੋਹਣੀ ਲੁੱਕ ਆ ਜਾਂਦੀ ਹੈ ਪੈਨਲ ਦੇ ਵਿੱਚ। ਤੁਸੀਂ ਇਸ ਦੇ ਨਾਲ ਮਲਟੀ ਸ਼ੇਡ ਦੁਪੱਟਾ ਵੀ ਕਰ ਸਕਦੇ ਹੋਗੇ। ਬਹੁਤ ਹੀ ਸੋਹਣਾ ਜਿਹਾ ਸੋਬਰ ਜੀ ਲੁੱਕ ਦਾ ਸੂਟ ਹੈ। ਐਂਡ ਇਸ ਸੂਟ ਦਾ ਵੀ ਸੇਮ ਪ੍ਰਾਈਸ ਛੱਬੀ ਸੌ। ਇਹ ਸਾਰੇ ਸੂਟ ਆਪਣੇ ਰੂਬੀ ਕਾਟਨ ਤੇ ਰਹਿਣ ਵਾਲੇ ਹੈ ਜੀ। ਇਹ ਤੁਸੀਂ ਦੇਖ ਸਕਦੇ ਹੋਗੇ, ਇਹ ਵੀ ਬਹੁਤ ਪਿਆਰਾ ਜਿਹਾ ਸੂਟ ਹੈ। ਨੈਕ ਬਣਿਆ ਹੋਇਆ ਐਂਡ ਸਾਰੇ ਦੇ ਵਿੱਚ ਅਸੀਂ ਛੋਟੇ ਵੱਡੇ ਸਾਰੇ ਫਲਾਵਰ ਸਕੈਟਰਡ ਕੀਤੇ ਹੋਏ ਆ। ਬਹੁਤ ਹੀ ਸੋਹਣੀ ਜੀ ਲੁੱਕ ਆਉਂਦੀ ਹੈ, ਤੁਸੀਂ ਦੇਖ ਸਕਦੇ ਹੋ। ਐਂਡ ਇੱਕ ਬੰਚ ਅਸੀਂ ਇਸ ਦੇ ਬੈਕ ਤੇ ਵੀ ਪਾਇਆ ਹੋਇਆ ਹੈਗਾ ਜੀ। ਇਹ ਬੈਕ ਆਪਣੇ ਨੈਕ ਤੇ ਆਏਗਾ ਜੀ। ਸੋ ਇਹਦਾ ਕਲਰ ਵੀ ਬਹੁਤ ਪਿਆਰਾ ਹੈਗਾ, ਨੈਕ ਵੀ ਬਹੁਤ ਸੋਹਣਾ, ਇਸ ਤਰ੍ਹਾਂ ਵੀ ਨੈਕ ਬਣਿਆ ਹੋਇਆ ਹੈਗਾ। ਸਾਰਾ ਫਰੰਟ ਦੇ ਉੱਪਰ ਥਰੂ ਆਊਟ ਸਾਰੇ ਇਸ ਦੇ ਫਲਾਵਰ ਪਾਏ ਹੋਏ ਆ ਜੀ। ਐਂਡ ਇਹ ਸੂਟ ਦਾ ਵੀ ਸੇਮ ਪ੍ਰਾਈਸ ਛੱਬੀ ਸੌ ਜੀ। ਨੈਕਸਟ ਆਪਣਾ ਯੈਲੋ ਕਲਰ ਆ ਜਾਂਦਾ, ਮਿੱਠਾ ਜਿਹਾ ਯੈਲੋ ਕਲਰ ਹੈ ਜੀ, ਬਹੁਤ ਹੀ ਸੋਹਣਾ। ਐਂਡ ਇਸ ਦੇ ਉੱਪਰ ਅਸੀਂ ਸਿੰਗਲ ਟਾਂਕੇ ਦੇ ਨਾਲ, ਅਸੀਂ ਸਿੰਗਲ ਥ੍ਰੈਡ ਦੇ ਨਾਲ ਇਸ ਤਰ੍ਹਾਂ ਜਾਲ ਪਾਇਆ ਹੋਇਆ, ਬਹੁਤ ਹੀ ਪਿਆਰਾ। ਦੋਨਾਂ ਸਾਈਡਸ ਤੋਂ ਇਸ ਤਰ੍ਹਾਂ ਬੂਟੀਆਂ ਰਹਿਣ ਵਾਲੀਆਂ ਐਂਡ ਸੈਂਟਰ ਦੇ ਵਿੱਚ ਇਹ ਜਾਲ ਪਾਇਆ ਹੋਇਆ, ਬਹੁਤ ਹੀ ਸੋਹਣਾ ਅਨੀਅਨ ਸ਼ੇਡ ਦੇ ਵਿੱਚ। ਐਂਡ ਬਹੁਤ ਹੀ ਪਿਆਰਾ ਜਿਹਾ ਇਹ ਵਰਕ ਹੈ, ਮੈਂ ਨਜ਼ਦੀਕ ਤੋਂ ਵੀ ਤੁਹਾਨੂੰ ਦਿਖਾ ਦਿੰਨੀ ਹਾਂ। ਇਸ ਤਰ੍ਹਾਂ ਦੀ ਐਮਬ੍ਰੋਇਡਰੀ ਇਹ ਰਹਿਣ ਵਾਲੀ ਹੈ ਸਾਰੇ ਫਰੰਟ ਦੇ ਉੱਪਰ। ਐਂਡ ਇਸ ਸੂਟ ਦਾ ਵੀ ਸੇਮ ਪ੍ਰਾਈਸ ਛੱਬੀ ਸੌ ਜੀ। ਨੈਕਸਟ ਇਹ ਆ ਜਾਂਦਾ ਜੀ ਪਾਊਡਰ ਬਲੂ ਦੇ ਵਿੱਚ। ਇਹ ਵੀ ਬਹੁਤ ਸੋਹਣਾ ਵਰਕ ਅਸੀਂ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇਹ ਸਾਰੀਆਂ ਜੋ ਵਾਈਟ ਲਾਈਨਸ ਨੇ, ਇਹ ਸਾਰੀਆਂ ਆਰੀ ਵਰਕ 'ਚ ਬਣੀਆਂ ਹੋਈਆਂ ਐਂਡ ਫਰੰਟ ਦੇ ਉੱਪਰ ਇਸ ਦੇ ਸਾਰੇ ਇਸ ਤਰ੍ਹਾਂ ਮਸ਼ੀਨ ਵਰਕ ਕੀਤਾ ਹੋਇਆ। ਸ਼ੇਡਿੰਗ ਤੁਸੀਂ ਦੇਖੋ, ਫਲਾਵਰ ਦੇਖੋ, ਕਿੰਨੀ ਸਫਾਈ ਦੇ ਨਾਲ ਅਸੀਂ ਬਣਾਏ ਹੋਏ ਆ। ਦੇਖ ਸਕਦੇ ਹੋ ਤੁਸੀਂ ਕਿੰਨੀ ਨੀਟਨਾ ਨੀਟਨੈਸ ਹੈ ਸਾਰੇ ਵਰਕ ਦੇ ਉੱਪਰ। ਐਂਡ ਇਹ ਸੂਟ ਦਾ ਵੀ ਸੇਮ ਪ੍ਰਾਈਸ ਛੱਬੀ ਸੌ ਜੀ। ਸਾਨੂੰ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਅੱਜ ਦੇ ਆਪਣੇ ਇਹੀ ਸੂਟ ਸੀਗੇ ਜੀ। ਅਗਰ ਇਹਨਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਸੈਂਡ ਕਰਕੇ ਮੇਰੇ ਨੰਬਰ ਦੇ ਉੱਪਰ, ਮੇਰਾ ਨੰਬਰ ਹੈਗਾ ਜੀ ਨੌਂ ਛੇ ਛੇ ਦੋ ਅੱਠ ਪੰਜ ਪੰਤਾਲੀ ਛੱਤੀ ਹੈ ਜੀ। ਇਹ ਨੰਬਰ ਤੇ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਅਸੀਂ ਵਿਦਆਊਟ ਪੇਮੈਂਟ ਕੋਈ ਵੀ ਸੂਟ ਸਾਈਡ ਤੇ ਨਹੀਂ ਰੱਖਦੇ, ਸੋ ਤੁਸੀਂ ਪੇਮੈਂਟ ਕਰਕੇ ਆਰਡਰ ਬੁੱਕ ਕਰਵਾ ਸਕਦੇ ਹੋਗੇ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸੂਟ ਕਿੱਦਾਂ ਦੇ ਲੱਗੇ। ਜਿਨ੍ਹਾਂ ਭੈਣਾਂ ਨੇ ਆਪਣਾ ਚੈਨਲ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜ਼ਰੂਰ ਸਬਸਕ੍ਰਾਈਬ ਕਰੋ। ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਬਣਿਆ ਹੋਇਆ ਬੁਟੀਕ ਦੇ ਨਾਮ ਤੇ, ਲੁੱਕ ਐਟ ਕ੍ਰੀਏਸ਼ਨ, ਤੁਸੀਂ ਉੱਥੋਂ ਵੀ ਜਾ ਕੇ ਸਾਨੂੰ ਜ਼ਰੂਰ ਫੋਲੋ ਕਰਿਓ ਜੀ। Thank you ਜੀ, thank you so much.